ਨਾਭਾ ਵਿਖੇ ਵਾਰਡ ਨੰਬਰ 11 ਤੋਂ ਕਾਂਗਰਸੀ ਉਮੀਦਵਾਰ ਅੰਜਨਾ ਬਾਤਿਸ਼ ਨੂੰ ਵਾਰਡ ਵਾਸੀਆਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਸਿਆਸੀ ਸਲਾਹਕਾਰ ਅਤੇ ਅੰਜਨਾ ਬਾਤਿਸ਼ ਦੇ ਪਤੀ ਚਰਨਜੀਤ ਬਾਤਿਸ਼ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਮੈਂ ਵਾਰਡ ਨੰਬਰ 11 ਅਤੇ ਨਾਭਾ ਵਾਸੀਆਂ ਦਾ ਦੇਣ ਨਹੀਂ ਦੇ ਸਕਦਾ। ਉਹਨਾਂ ਕਿਹਾ ਕਿ ਮੈਂ 11 ਨੰਬਰ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ 24 ਘੰਟੇ ਵਾਰਡ ਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹਾਂ। ਇਸ ਮੌਕੇ ਮੰਤਰੀ ਧਰਮਸੋਤ ਦੀ ਰਹਿਨੁਮਾਈ ਹੇਠ ਪੰਜਾਬ ਯੂਥ ਕਾਂਗਰਸ ਦੇ ਵਾਸੀ ਪ੍ਰਧਾਨ ਬਨੀ ਖਹਿਰਾ ਆਪਣੀ ਟੀਮ ਨਾਲ ਵਾਰਡ ਨੰਬਰ 11 ਵਿੱਚ ਪਹੁੰਚੇ ਅਤੇ ਉਹਨਾਂ ਕਿਹਾ ਕਿ ਅੰਜਨਾ ਬਾਤਿਸ਼ ਦੇ ਹੱਥ ਮਜ਼ਬੂਤ ਕਰੀਏ ਤਾਂ ਜੋ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਚੱਲ ਰਹੇ ਵਿਕਾਸ ਕਾਰਜ ਦੁੱਗਣੀ ਤੇਜ਼ੀ ਨਾਲ ਰਫ਼ਤਾਰ ਫੜ ਸਕਣ।
ਮੈਂ ਕਹਿੰਦਾ ਜੀ, ਮੈਂ ਨਾਭਾ ਵਾਰਡ ਨੰਬਰ 11 ਦੇ ਔਰ ਸਾਰੇ ਨਾਭਾ ਹਲਕੇ ਦੇ ਲੋਕਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਮੇਰੇ ਕੋਲ ਹੁਣ ਮੇਰੇ ਛੋਟੇ ਭਰਾ ਨੇ ਬਣੀ ਖਹਿਰਾ ਜੀ, ਸਾਡੇ ਪੰਜਾਬ ਯੂਥ ਕਾਂਗਰਸ ਦੇ ਵਾਈਸ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ ਸਾਥੀਆਂ ਸਮੇਤ। ਕੱਲਾ ਕੱਲਾ ਵਰਕਰ, ਕੱਲਾ ਕੱਲਾ ਅਹੁਦੇਦਾਰ, ਕੱਲਾ ਕੱਲਾ ਵਾਰਡ ਦਾ ਜਿਹੜਾ ਸ਼ਖਸੀਅਤ ਹੈ ਉਹ ਲੱਗੀ ਹੋਈ ਹੈ, ਕਿਉਂਕਿ ਦਾਸ ਜਿਹੜਾ ਬਤੌਰੇ ਸਾਧੂ ਸਿੰਘ ਜੀ ਧਰਮਸੋਤ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਪੀਏਸ਼ਿਪ ਦਾ ਕੰਮ ਕਰਦਾ। ਸੋ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਇਲੈਕਸ਼ਨ ਲੜਨੀ ਪੈਣੀ ਆ। ਮੇਰੇ ਨਾਲ ਪ੍ਰਮੋਦ ਜੀ ਖੜੇ ਨੇ, ਪਹਿਲਾਂ ਇਹਨਾਂ ਨੇ ਇਲੈਕਸ਼ਨ ਲੜੀ ਆ। ਇਹਨਾਂ ਦੇ ਜਿਹੜੇ ਮਿਸਿਜ ਆ ਉਹ ਜੌਬ ਕਰਦੇ ਨੇ ਤੇ ਪਵਨ ਜੀ ਸੀਗੇ, ਉਹ ਨਾਲ ਦੇ ਵਾਰਡ 'ਚ ਚਲ ਗਏ। ਅਚਾਨਕ ਜਿਹੜੀ ਜ਼ਿੰਮੇਵਾਰੀ ਆ ਮੇਰੇ ਮੋਢਿਆਂ ਤੇ ਪਈ ਆ ਔਰ ਮੈਂ ਇਹੀ ਵਿਸ਼ਵਾਸ ਦਿਵਾਉਣਾ ਵਾਰਡ ਨੰਬਰ 11 ਦੇ ਵਾਸੀਆਂ ਨੂੰ, ਜਿੱਥੇ ਮੈਂ ਨਾਭੇ ਹਲਕੇ ਦੀ ਸੇਵਾ ਮੰਤਰੀ ਸਾਹਿਬ ਨਾਲ ਕਰਦਾ, ਇਹ ਮੇਰਾ ਆਪਣਾ ਪਰਿਵਾਰ ਆ, ਮੇਰਾ ਆਪਣਾ ਵਾਰਡ ਆ। ਮੈਂ 24 ਘੰਟੇ ਲੋਕਾਂ ਦੀ ਸੇਵਾ ਕਰੂੰਗਾ। ਔਰ ਨਾਲ ਵੀ ਮੇਰੀ ਬੇਨਤੀ ਹੈ ਕਿ ਐਸੇ ਲੋਕ ਨੇ, ਇੱਕ ਵਾਰ ਮੇਰੀ ਰਾਤ ਨੂੰ 10-11 ਵਜੇ ਰਾਤ ਨੂੰ ਬੈਲ ਮਾਰ ਕੇ ਦੇਖ ਲੈਣ, ਮੇਰਾ ਪਰਿਵਾਰ, ਮੇਰਾ ਬੇਟਾ, ਮੇਰੀ ਮਿਸਿਸ ਦਾਸ ਹਾਜ਼ਰ ਆ। ਦੂਸਰੇ ਪਾਸੇ ਤੁਸੀਂ ਕਦੇ ਰਾਤ ਨੂੰ ਬੈਲ ਮਾਰ ਕੇ ਦੇਖ ਲਿਓ ਵੀ ਕੋਈ ਨਿਕਲਦਾ ਕਿ ਨਹੀਂ ਨਿਕਲਦਾ।
ਦੇਖੋ ਜੀ, ਸਾਡਾ ਵਿਧਾਨ ਸਭਾ ਹਲਕਾ ਨਾਭਾ ਤੇ ਉਹਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਵੀ ਨੇ ਤੇ ਸਾਡੇ ਨਾਭੇ ਦੇ ਸਾਰੇ ਵਸਨੀਕਾਂ ਦੇ ਦਿਲਾਂ ਦੀ ਧੜਕਣ ਸਾਡੇ ਇੱਕ ਦਰਵੇਸ਼ ਲੀਡਰ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਅਸੀਂ ਸਾਰੇ ਵਾਰਡਾਂ ਦੇ ਵਿੱਚ ਜਾ ਰਹੇ ਹਾਂ ਤੇ ਬਾਤਿਸ਼ ਜੀ ਨੂੰ ਪੂਰਾ ਨਾਭਾ ਜਾਣਦਾ ਤੇ ਇਹ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਤੇ ਅੱਜ ਮੈਨੂੰ ਲੱਗਦਾ ਜਿਹੜੇ ਇਹਨਾਂ ਦੇ ਵਾਰਡ ਦੇ ਵਿੱਚ ਵਿਕਾਸ ਦੇ ਕਾਰਜ ਸਾਧੂ ਸਿੰਘ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੇ ਨੇ, ਜੇ ਉਹਨੂੰ ਆਪਾਂ ਦੁੱਗਣੀ ਤਿੱਗਣੀ ਤੇਜ਼ੀ ਦੇ ਨਾਲ ਕਰਵਾਉਣਾ ਚਾਹੁੰਦੇ ਆ ਤੇ ਇੱਕ ਯੋਗ ਲੀਡਰ ਦੀ ਅਗਵਾਈ ਦੀ ਲੋੜ ਆ, ਯੋਗ ਲੀਡਰ ਨੂੰ ਇੱਕ ਐਮਸੀ ਬਣਨ ਦੀ ਲੋੜ ਆ। ਤੇ ਉਹ ਜਦੋਂ ਆਪਾਂ ਸਾਰਾ ਕੁਝ ਜਾਣਦੇ ਆ ਵੀ ਬਾਤਿਸ਼ ਜੀ 24 ਘੰਟੇ ਵਾਂਗੂ ਫੋਨ ਇਹਨਾਂ ਦਾ ਔਨ ਰਹਿੰਦਾ, ਕੋਈ ਵੀ ਕਿਸੇ ਵੀ ਨਾਭੇ ਦੇ ਕਿਸੇ ਵੀ ਵਿਅਕਤੀ ਦਾ ਇਹਨਾਂ ਨੂੰ ਫੋਨ ਆ ਜਾਂਦਾ ਤੇ ਇਹ ਨਾਲ ਦੀ ਨਾਲ ਰਿਸਪੌਂਸ ਦਿੰਦੇ ਨੇ। ਤੇ ਮੈਨੂੰ ਲੱਗਦਾ ਰਾਜਨੀਤੀ ਦੇ ਵਿੱਚ ਇਹੋ ਜਿਹੇ ਬੰਦਿਆਂ ਦੀ ਅੱਗੇ ਆਉਣ ਦੀ ਲੋੜ ਆ। ਤੇ ਮੇਰੀ ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਤੇ ਵਾਰਡ ਨੰਬਰ 11 ਦੇ ਸਾਰੇ ਹੀ ਜਿਹੜੇ ਲੋਕ ਨੇ, ਇੱਥੇ ਦੇ ਵਸਨੀਕ ਨੇ, ਸਾਡੇ ਨਾਲ ਜਿਹੜਾ ਯੂਥ ਜੁੜਿਆ ਹੋਇਆ, ਕੱਲਾ ਕੱਲਾ ਜਿਹੜਾ ਸਾਥੀ ਸਾਡੇ ਨਾਲ ਜੁੜਿਆ ਹੋਇਆ, ਤੇ ਆਓ ਆਪਾਂ ਹੰਭਲਾ ਮਾਰ ਕੇ ਤੇ ਆਪਣੀ ਵੋਟ ਤਾਂ ਪਾਣੀ ਪਾਣੀ ਆ, ਅੱਗੇ ਆਪਾਂ ਆਪਣੀ ਡਿਊਟੀ ਲਾਈਏ ਵੀ ਇਹੋ ਜਿਹੀ ਸ਼ਖਸੀਅਤ ਨੂੰ ਅੱਗੇ ਲੈ ਕੇ ਆਉਣ ਦੇ ਲਈ 10-10 ਵੋਟਾਂ ਹੋਰ ਜਣਿਆਂ ਦੀ ਵੀ ਪਵਾਈਏ।
ਨਾਭੇ ਤੋਂ ਬਿਊਰੋ ਰਿਪੋਰਟ, SMZ news.